ਕਿਸਾਨਾਂ ਦੀ ਹੋ ਗਈ ਵੱਡੀ ਜਿੱਤ, ਵੱਡੀਆਂ ਵੱਡੀਆਂ ਜਥੇਬੰਦੀਆਂ ਦੇ ਰਹਿਣ ਲੱਗੀਆਂ ਨੇ ਸਾਥ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਵੱਡੀ ਜਥੇਬੰਦੀ ਨੂੰ ਉਦੋਂ ਹੰਗਾਰਾ ਮਿਲਿਆ ਜਦੋਂ ਵੱਖੋ ਵੱਖਰੀਆਂ ਜਥੇਬੰਦੀਆਂ ਦੂਜੇ ਜਥੇਬੰਦੀਆਂ ਦਾ ਸਾਥ ਛੱਡ ਕੇ ਇਸ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਗਏ। ਤਾਂ ਇਸ ਜਥੇਬੰਦੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੱਡਾ ਐਲਾਨ ਕਰ ਦਿੱਤਾ ਸਾਰਿਆਂ ਨੇ ਇਕੱਠੇ ਹੋ ਕੇ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਜੋ ਸਾਥੀ ਦੂਜੀ ਜਥੇਬੰਦੀਆਂ ਨੂੰ ਛੱਡ ਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵਿੱਚ ਸ਼ਾਮਲ ਹੋਏ, ਉਹਨਾਂ ਦਾ ਬੜੇ ਹੀ ਸਤਿਕਾਰ ਤੇ ਆਦਰ ਮਾਣ ਦੇ ਨਾਲ ਸਵਾਗਤ ਕੀਤਾ ਗਿਆ। ਤਾਂ ਐਲਾਨ ਕੀ ਕੀਤਾ, ਕਿਸ ਤਰੀਕੇ ਦੇ ਨਾਲ ਸਾਰੀਆਂ ਜਥੇਬੰਦੀਆਂ ਦੀਆਂ ਵੱਖੋ ਵੱਖਰੀ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵਿੱਚ ਸ਼ਾਮਲ ਹੋਈਆਂ, ਆਖਰ ਕਿਹੜੇ ਕੰਮਾਂ ਕਰਕੇ, ਕਿਹੜੀਆਂ ਗੱਲਾਂ ਕਰਕੇ ਦੂਜੀਆਂ ਜਥੇਬੰਦੀਆਂ ਨੂੰ ਛੱਡਿਆ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵਿੱਚ ਸ਼ਾਮਲ ਹੋਏ, ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਆ। ਤੇ ਆਖਰ ਹੁਣ ਕਿਸ ਤਰੀਕੇ ਦੇ ਨਾਲ ਅੱਗੇ ਕੰਮਕਾਜ ਕੀਤੇ ਜਾਣਗੇ, ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਨਾਲ ਟੱਕਰ ਲਈ ਜਾਵੇਗੀ, ਕਿਵੇਂ ਕੇਂਦਰ ਸਰਕਾਰ ਦੇ ਨਾਲ ਟੱਕਰ ਲਈ ਜਾਵੇਗੀ, ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾ ਦਿੰਦੇ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ ਪੇਖੀ ਦੇ ਵੱਲੋਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਹੈ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਪਿੰਡ ਨੰਗਲ ਕਲਾਂ ਦੇ ਵਿੱਚ ਉਦੋਂ ਬੀਕੇਯੂ ਡਕੌਂਦਾ ਨੂੰ ਵੱਡੀ ਸਫਲਤਾ ਮਿਲੀ, ਜਦੋਂ ਵੱਖ-ਵੱਖ ਜਥੇਬੰਦੀਆਂ ਨੂੰ ਛੱਡ ਕੇ ਜਿਹੜੇ ਆਗੂ ਹੈ ਪਿੰਡਾਂ ਦੇ, ਉਹ ਸਾਡੇ ਬੀਕੇਯੂ ਡਕੌਂਦਾ ਦੇ ਵਿੱਚ ਸ਼ਾਮਲ ਹੋਏ ਹੈ, ਕਿਉਂਕਿ ਉਹਨਾਂ ਨੇ ਲੰਬਾ ਸਮਾਂ ਪਹਿਲਾਂ ਵੱਖ-ਵੱਖ ਯੂਨੀਅਨ ਦੇ ਵਿੱਚ ਬੜੀ ਇਮਾਨਦਾਰੀ ਨਾਲ, ਆਪਣੀ ਸਮਝਦਾਰੀ ਨਾਲ ਕੰਮ ਕੀਤਾ, ਜਿਨ੍ਹਾਂ ਦਾ ਪਿੰਡ ਦੇ ਵਿੱਚ ਨਾਂ ਬਣਿਆ ਹੋਇਆ ਸੀਗਾ। ਅੱਜ ਉਹ ਸਾਡੀ ਬੀਕੇਯੂ ਡਕੌਂਦਾ ਦੇ ਵਿੱਚ ਸ਼ਾਮਲ ਹੋਏ ਹੈ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਅਸੀਂ ਨਾਲ ਹੀ ਉਹਨਾਂ ਨੂੰ ਬਣਦਾ ਸਨਮਾਨ ਹੈ ਜਿਹੜਾ ਥਾਂ ਦੇਵਾਂਗੇ ਜਥੇਬੰਦੀ ਦੇ ਵਿੱਚ, ਤੇ ਅੱਜ ਪਰਨੇ ਪਾ ਕੇ ਜਥੇਬੰਦੀ ਦਾ ਜਿਹੜਾ ਚੰਨ ਚਿੰਨ੍ਹ ਹੁੰਦਾ ਗਾ ਹਰਾ, ਉਹ ਚਿੰਨ੍ਹ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਬਣਦੀ ਜਗ੍ਹਾ ਬੀਕੇਯੂ ਡਕੌਂਦਾ ਵਿੱਚ ਦੇਵਾਂਗੇ, ਤੇ ਅਸੀਂ ਇਹਨਾਂ ਨੂੰ ਜ਼ਿਲ੍ਹੇ ਵੱਲੋਂ ਜੀ ਆਇਆਂ ਕਹਿੰਦੇ ਹਾਂ।
ਮੈਂ ਸਰਜੀਤ ਸਿੰਘ, ਪਿੰਡ ਨੰਗਲ ਕਲਾਂ, ਬੀ ਕੇ ਯੂ ਡਕੌਂਦਾ, ਜਿਹਦੀ ਅਗਵਾਈ ਬੂਟਾ ਬੁਰਜ ਗਿੱਲ ਕਰ ਰਿਹਾ ਹੈ। ਸਾਡੇ ਪਿੰਡ ਨੰਗਲ ਕਲਾਂ 'ਚ ਸਾਡੀ ਯੂਨੀਅਨ 'ਚ ਵਾਧਾ ਹੋਇਆ, ਕਈ ਪਰਿਵਾਰ ਯੂਨੀਅਨ 'ਚ ਸ਼ਾਮਲ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ, ਪਹਿਲਾਂ ਪੰਜਾਬ ਯੂਨੀਅਨ ਨੂੰ ਛੱਡ ਕੇ ਅਸੀਂ ਬੀ ਕੇ ਯੂ ਡਕੌਂਦਾ 'ਚ ਸ਼ਾਮਲ ਹੋਏ। ਸਿੰਘ, ਪਿੰਡ ਨੰਗਲ ਕਲਾਂ, ਬੀ ਕੇ ਯੂ ਡਕੌਂਦਾ 'ਚ ਪੰਜਾਬ ਯੂਨੀਅਨ ਨੂੰ ਛੱਡ ਕੇ ਅਸੀਂ ਸ਼ਾਮਲ ਹੋਏ।
ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ। ਅਸੀਂ ਪੰਜਾਬ ਪੰਜਾਬ ਯੂਨੀਅਨ ਨੂੰ ਛੱਡ ਕੇ ਅਤੇ ਕਿਸ ਕਿਸਾਨ ਯੂਨੀਅਨ ਬੀ ਕੇ ਯੂ ਡਕੌਂਦਾ ਦੇ ਵਿੱਚ ਸ਼ਾਮਲ ਹੋਏ ਹਾਂ। ਇਹ ਯੂਨੀਅਨ ਬਹੁਤ ਵਧੀਆ, ਸਾਨੂੰ ਕੰਮ ਕਰਕੇ ਵੀ ਪਤਾ ਲੱਗੂਗਾ ਲੋਕਾਂ 'ਚ ਵੀ ਹਾਂ, ਬੀ ਕੇ ਯੂ ਡਕੌਂਦਾ ਵਧੀਆ ਯੂਨੀਅਨ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਕਿਸਾਨ ਆਗੂ ਨੇ ਜਿਹੜੇ ਉਹ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਪਾਸੇ ਤਾਂ ਕੇਂਦਰ ਸਰਕਾਰ ਦੇ ਵੱਲੋਂ ਦੋ ਫੋਰਮਾਂ ਨੂੰ ਸੱਦਾ ਭੇਜ ਦਿੱਤਾ, ਮੀਟਿੰਗ ਦੇ ਲਈ ਤਿਆਰ ਹੋ ਗਈ ਕੇਂਦਰ ਸਰਕਾਰ। ਜੋ ਮੀਟਿੰਗ ਪਹਿਲਾਂ ਪਿਛਲੀ ਮੀਟਿੰਗ ਦੇ ਵਿੱਚ ਅਗਲੀ ਮੀਟਿੰਗ ਦਾ ਸਮਾਂ ਤੈਅ ਹੋਇਆ ਸੀ, ਤਰੀਕ ਤੈਅ ਹੋਈ ਸੀ ਚਾਰ ਮਈ, ਤਾਂ ਉਹ ਚਾਰ ਮਈ ਨੂੰ ਕਿਸਾਨ ਉਸ ਮੀਟਿੰਗ ਦੇ ਵਿੱਚ ਜਾਣ ਨੂੰ ਤਾਂ ਤਿਆਰ ਨੇ, ਪਰ ਵੱਡੀ ਸ਼ਰਤ ਤੇ ਰੱਖ ਦਿੱਤੀ ਕਿਸਾਨਾਂ ਦੇ ਵੱਲੋਂ ਕਿ ਉਸ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਾ ਹੋਵੇ। ਤੇ ਇੱਧਰ ਵੱਡਾ ਪਲਾਨ ਤਿਆਰ ਕੀਤਾ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੋਈ ਆ ਤੇ ਇਸ ਦੇ ਕੰਮਾਂ ਨੂੰ ਦੇਖਦੇ ਹੋਏ ਹੁਣ ਦੂਜੀਆਂ ਜਥੇਬੰਦੀਆਂ ਦੇ ਆਗੂ ਵੀ, ਦੂਜੀ ਜਥੇਬੰਦੀਆਂ ਦੇ ਮੈਂਬਰ ਵੀ, ਕਿਸਾਨ ਵੀ ਇਹਨਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਵਾਕਈ ਹੀ ਕਿਹਾ ਜਾਂਦਾ ਕਿ ਰਲ ਮਿਲ ਕੇ ਜੋ ਹੁੰਦਾ ਉਹ ਇਕੱਲੇ ਰਹਿ ਕੇ ਨਹੀਂ ਹੁੰਦਾ, ਏਕਤਾ ਦੇ ਵਿੱਚ ਬਲ ਹੁੰਦਾ। ਏਕਾ ਤੇ ਸਬਰ ਵੱਡੀਆਂ ਵੱਡੀਆਂ ਜਿੱਤਾਂ ਜਿਤਾ ਦਿੰਦੀਆਂ ਨੇ, ਵੱਡੀਆਂ ਵੱਡੀਆਂ ਲੜਾਈਆਂ ਦੇ ਵਿੱਚ ਜਿੱਤਾਂ ਹਾਸਲ ਕਰਵਾ ਦਿੰਦੀਆਂ ਨੇ। ਤਾਂ ਵਾਕਈ ਹੀ ਕਿਸਾਨਾਂ ਦੀ ਜਿੱਤ ਕਦੋਂ ਹੁੰਦੀ ਆ, ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਕਦੋਂ ਬਣਦਾ, ਹੋਰ ਬਾਰਾਂ ਤੇਰਾਂ ਮੰਗਾਂ ਜਿਹੜੀਆਂ ਉਹ ਕਦੋਂ ਪ੍ਰਵਾਨ ਹੁੰਦੀਆਂ, ਦੇਖਣ ਵਾਲੀ ਗੱਲ ਹੈ।